ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samananews channel ਨਾਲ। ਬੀਤੀ ਰਾਤ ਸਮਾਣਾ ਦੇ ਦਰਸ਼ਨੀਦੀ ਹਸਪੀਟਲ ਦੇ ਵਿੱਚ ਇੱਕ ਲੜਕੀ ਦੀ ਜਿਹੜੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਨੂੰ ਜਦੋਂ ਪਤਾ ਲੱਗਦਾ ਹੈ ਤਾਂ ਸਵੇਰੇ ਪਹੁੰਚਦਾ ਹੈ ਤਾਂ ਡਾਕਟਰਾਂ ਵੱਲੋਂ ਪਹਿਲਾਂ ਕਿਹਾ ਜਾਂਦਾ ਕਿ ਕੁਝ ਉਹਦੀ ਜਿਹੜੀ ਹਾਲਤ ਹੈ ਖਰਾਬ ਹੈ, ਤੇ ਪਰਿਵਾਰ ਜਦੋਂ ਉੱਥੇ ਪਹੁੰਚਦਾ ਹੈ ਤਾਂ ਉਦੋਂ ਜਿਹੜੀ ਉੱਥੇ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਉਹਦੇ ਨਾਲ ਜਿਹੜੀਆਂ ਅਜਿਹੀਆਂ ਜਿਹੜੀਆਂ ਦਿੱਕਤਾਂ ਨੇ ਆਂਦੀਆਂ ਸਨ, ਜਿਸ ਕਰਕੇ ਇਹ ਉਹਦੀ ਮੌਤ ਹੋਈ ਹੈ। ਪਰ ਇਸ ਚੀਜ਼ ਦੀ ਅਸੀਂ ਵੀ ਪੁਸ਼ਟੀ ਨਹੀਂ ਕਰਦੇ ਕਿ ਅਜਿਹੀ ਜਿਹੜੀ ਵਾਰਦਾਤ ਹੋਈ ਹੈ ਇਹ ਕਿਵੇਂ ਹੋਈ ਹੈ। ਇਹ ਜਿਹੜਾ ਹੁਣ ਸਾਰਾ ਇਨਕੁਆਇਰੀ ਲੱਗੇਗੀ ਤਾਂ ਪਤਾ ਲੱਗੇਗਾ। ਪਰ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਜਿਹੜੀਆਂ ਬਹੁਤ ਅਫਵਾਹਾਂ ਫੈਲੀਆਂ ਹੋਈਆਂ ਨੇ ਕਿ ਡਾਕਟਰਾਂ ਵੱਲੋਂ ਅਜਿਹਾ ਕੋਈ ਕਾਰਨਾਮਾ ਕੀਤਾ ਗਿਆ ਹੈ। ਇਸ ਚੀਜ਼ ਦੀ ਪਰਿਵਾਰ ਵੱਲੋਂ ਜਿਹੜੀ ਹੈ ਪੁਸ਼ਟੀ ਕੀਤੀ ਗਈ ਹੈ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਫਵਾਹਾਂ ਦੇ ਵਿੱਚ ਨਾ ਆਓ, ਜਿਸ ਕਰਕੇ ਅਸੀਂ ਅੱਜ ਪਿੰਡ ਰਾਈ ਮਾਜਰਾ ਦੇ ਵਿੱਚ ਵੀ ਪਹੁੰਚੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਰਾਜ।
ਤੁਹਾਡੀ ਕੁੜੀ ਸੀਗੀ ਜੀ ਇਹ?
ਹਾਂਜੀ।
ਕਿਵੇਂ ਹੋਇਆ ਜੀ ਇਹ ਸਾਰਾ ਭਾਣਾ?
ਇਹ ਤੇ ਉੱਥੇ ਗਈ ਸੀ ਡਿਊਟੀ ਤੇ।
ਹਾਂਜੀ।
ਉੱਥੇ ਤੇਜ਼ਾਬ ਬਣਿਆ, ਅਟੈਕ ਹੋ ਗਿਆ।
ਅੱਛਾ, ਕੋਈ ਗੱਲਬਾਤ ਹੋਰ ਤਾਂ ਨਹੀਂ ਸੀਗੀ ਕੋਈ?
ਹਾਂ। ਨਹੀਂ, ਕੋਈ ਗੱਲ ਨਹੀਂ। ਉੱਥੇ ਤੇ ਆਪਣੀ ਭੂਆ ਭੈਣ ਕੋਲ ਆਈ, ਉੱਥੇ ਗਈਆਂ ਸਨ, ਉੱਥੋਂ ਸਿੱਧੀਆਂ ਨਿੱਕੀਆਂ ਚੜਾ ਦਿੱਤਾ ਸੀ।
ਹੂੰ
ਇਹ ਆਪ ਤੁਰ ਗਈ। ਮੈਂ ਫੋਨ ਕੀਤਾ, ਮੈਂ ਮਨਦੀਪ ਕੁੜੀਆਂ ਕਿੱਥੇ ਨੀ? ਆਂਦੀ ਏ ਤੁਰ ਗਏ, ਮੈਂ ਤੁਰ ਚੱਲੀ ਆਂ ਉੱਥੇ ਹਸਪਤਾਲ 'ਚ ਤੇ ਮੈਂ ਇਹਨਾਂ ਨੂੰ ਚੜਾ ਦਿੱਤਾ।
ਹੂੰ ਕਿੰਨੇ ਕੁ ਸਾਲ ਹੋ ਗਏ ਸੀ ਉੱਥੇ ਕੰਮ ਕਰਦੇ ਨੂੰ?
ਹੋ ਗਏ 3-4 ਸਾਲ ਹੋ ਗਏ ਨੇ, ਇੰਨੇ ਕੁ ਹੋ ਗਏ ਨੇ, ਪਤਾ ਨਹੀਂ ਇੰਨੇ ਹੀ ਹੋ ਗਏ ਨੇ, ਮੈਨੂੰ ਇੰਨਾ ਪਤਾ ਕੋਈ ਨਹੀਂ।
3-4 ਸਾਲ ਹੋ ਗਏ ਸੀ। ਕੋਈ ਸ਼ੱਕ ਸ਼ੁੱਕ ਤਾਂ ਨਹੀਂ ਕਿਸੇ ਤਰ੍ਹਾਂ ਦਾ ਕੋਈ?
ਨਾ ਨਾ, ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈਗਾ, ਕਿਸੇ ਤੇ ਨਹੀਂ। ਇਹਦੇ ਮਾਲਕ ਦੀ ਦਿੱਤੀ ਹੋਈ ਨੇ ਭਰਾਵਾ, ਕਿਸੇ ਤੇ ਸ਼ੱਕ ਕੀ ਕਰਨੇ ਨੇ, ਕੀ ਕਰਨੇ ਸ਼ੱਕ।
ਠੀਕ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ।
ਹਰਦੀਪ ਸਿੰਘ।
ਹਾਂਜੀ।
ਤੁਹਾਡੀ ਗੁੜੀਆ ਸੀਗੀ ਜੀ?
ਹਾਂਜੀ ਹਾਂਜੀ।
ਕੀ ਨਾਮ ਸੀ ਗੁੜੀਆ ਦਾ?
ਮਨਦੀਪ ਕੌਰ।
ਮਨਦੀਪ ਕੌਰ। ਇਹ ਕਿਵੇਂ ਹੋਇਆ ਜੀ ਸਾਰਾ ਇਹ ਹਾਦਸਾ?
ਇਹ ਤਾਂ ਕੁਦਰਤੀ ਹੋ ਗਿਆ ਜੀ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਇਹ।
ਹੂੰ
ਹਾਂਜੀ ਹਾਂ, ਕੋਈ ਉਹ ਨਹੀਂ ਹੈਗਾ, ਕੋਈ ਸਾਨੂੰ ਕਿਤੇ ਸ਼ੱਕ ਨਹੀਂ ਜਾਂ ਸਾਨੂੰ ਕੋਈ ਉਹ ਨਹੀਂ ਵੀ ਕਿਤੇ ਉੱਥੇ ਜਾਣ ਕੇ ਕੀਤਾ ਹੋਵੇਗਾ। ਸਾਡੀ ਕਿਤੇ ਅੰਦਰ ਉੱਥੇ ਕੋਈ ਨਹੀਂ ਸੀਗਾ, ਕੋਈ ਇਹੋ ਜਿਹੀ ਗੱਲਬਾਤ।
ਹੂੰ ਕਿੰਨੇ ਕੁ ਸਾਲ ਤੋਂ ਉੱਥੇ ਕੁੜੀ ਜੌਬ ਕਰ ਰਹੀ ਸੀ ਤੁਹਾਡੀ ਇਹ?
2 ਸਾਲ ਤੋਂ ਕਰ ਰਹੀ ਸੀਗੀ ਜੀ। ਹਾਂ ਹਾਂ, ਜੋਬ ਕਰ 2 ਸਾਲ ਤੋਂ।
2 ਸਾਲ ਤੋਂ ਜੌਬ ਕਰ ਰਹੀ ਸੀ। ਕੋਈ ਲੱਗਦਾ ਕੋਈ ਡਾਕਟਰ ਦੀ ਕੋਈ ਗਲਤ ਕੋਈ ਗੱਲਬਾਤ?
ਹਾਂ। ਨਹੀਂ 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 ਡਾਕਟਰ, ਹਾਂ ਦੇਖੋ, ਡਾਕਟਰ ਦੀ ਕਿਸੇ ਨਾਲ ਹੋਵੇਗੀ, ਹੋਰ ਕਿਸੇ ਨਾਲ ਹੋਵੇਗੀ, ਕਿਸੇ ਲਾਗ ਡਾਟ ਹੋਵੇਗੀ, ਉਹ ਗੱਲ ਵੱਖਰੀ ਹੈ, ਵੀ ਸਾਡੀ ਗੁੱਡੀ ਨਾਲ ਐਸਾ ਕੋਈ ਨਹੀਂ ਸੀਗਾ।
ਕਿਉਂਕਿ ਸ਼ਹਿਰ ਦੇ ਵਿੱਚ ਦੇਖੋ ਗਲਤ ਬਹੁਤ ਆਨਸਰ ਸੁਣਨ ਨੂੰ ਮਿਲ ਰਹੀਆਂ ਨੇ।
ਹਾਂ, ਉਹਨੂੰ ਤਾਂ ਸਗੋਂ ਬੱਚਿਆਂ ਨੂੰ ਸਮਝਦੇ ਸਾਰੇ, ਜਿੰਨੇ ਪੇਸ਼ੈਂਟ ਵੀ ਆਉਂਦੇ ਸੀ ਉਹ ਵੀ ਇਹਨੂੰ ਬੱਚਿਆਂ ਨੂੰ ਸਮਝਦੇ ਸੀ, ਜਿਨ੍ਹਾਂ ਦੇ ਉਹ ਦਵਾਈਆਂ ਦਵੂਈਆਂ ਜਾਂ ਉਹ ਕਰਦੇ ਸੀ।
ਹੂੰ
ਹਾਂਜੀ।
ਹੂੰ
ਹਾਂਜੀ, ਐਸੀ ਕੋਈ ਗੱਲ ਨਹੀਂ, ਸਾਨੂੰ ਕੋਈ ਸ਼ੱਕ ਹੀ ਨਹੀਂ ਇਹਦੇ 'ਚ।
ਫਿਰ ਇੱਕੋ ਦਮ ਮਤਲਬ ਕਿ ਸ਼ਹਿਰ ਦੇ ਵਿੱਚ ਡਾਕਟਰ ਤੇ ਉੱਥੋਂ ਜੇ ਲੋਕੀ ਕਹਿ ਰਹੇ ਨੇ ਵੀ ਫਰਾਰ ਹੋ ਗਏ ਡਾਕਟਰ ਹੋਣੀ, ਕੋਈ ਗੱਲਬਾਤ ਇਹੋ ਜਿਹੀ ਗਲਤ ਸੁਣੀ?
ਨਹੀਂ ਨਹੀਂ, ਕੋਈ ਫਰਾਡ ਨਹੀਂ, ਕੋਈ ਫਰਾਡ ਡਾਕਟਰ ਤਾਂ ਜੀ ਇੱਥੋਂ ਹੋ ਗਏ।
ਡਾਕਟਰ ਸਾਡੇ ਨਾਲ ਇੱਥੇ ਬਹਿ ਕੇ ਗਿਆ ਜੀ।
ਹਾਂ, ਜਿਹੜੀ ਸ਼ਹਿਰ 'ਚ ਦੇਖੋ ਉੱਥੇ ਚਰਚਾ ਹੋ ਰਹੀ ਹੈ।
ਹਾਂ, ਚਲੋ ਅਖਬਾਰ ਤਾਂ ਅੱਜ ਕੱਲ੍ਹ ਕੁਝ ਮਰਜ਼ੀ ਕੋਈ ਵੀ ਫੈਲਾ ਦਿੰਦਾ, ਪਰ ਇੱਥੋਂ ਆ ਗਏ, ਉਹਨਾਂ ਨੇ ਕਿਹਾ ਕੋਈ ਵੀ ਕੋਈ ਗੱਲ ਤਾਂ ਤੁਸੀਂ ਸਾਨੂੰ ਦੱਸੋ, ਕੋਈ ਦਿੱਕਤ ਨਹੀਂ। ਮੈਂ ਫੋਨ ਵੀ ਕੀਤਾ ਸੀ ਹੁਣ, ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਆਏ ਸੀਗੇ ਸਟਾਫ ਪੁਲਿਸ ਵਾਲੇ, ਅਤੇ ਉਹ ਕਹਿੰਦੇ ਨਹੀਂ, ਉਹ ਕਹਿੰਦੇ ਵੀ ਸਟਾਫ ਹੈ ਨਹੀਂ ਉੱਥੇ।
ਹੂੰ
ਕਹਿੰਦੇ ਨਹੀਂ, ਸਾਰੇ ਸਟਾਫ ਸਾਰਾ ਉੱਥੇ। ਕਹਿੰਦਾ ਮੈਂ 5-10 ਕੁ ਮਿੰਟ ਗਿਆ ਸੀਗਾ ਕਿਤੇ। ਹਾਂ, ਕਹਿੰਦਾ ਬਾਕੀ ਸਟਾਫ ਉੱਥੇ ਹੀ
ਹੂੰ
ਸਾਰਾ ਉਹਨਾਂ ਨੂੰ ਲਿਖ ਦਿੱਤਾ ਹੈ।
ਹੈ। ਹਾਂ ਹਾਂ।
ਮਤਲਬ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਲੱਗਦਾ?
ਨਹੀਂ ਨਹੀਂ, ਨਹੀਂ ਨਹੀਂ, ਸਾਨੂੰ ਕੋਈ ਸ਼ੱਕ ਨਹੀਂ ਹੈਗਾ।
ਠੀਕ ਹੈ,
ਅਸੀਂ ਐਵੇਂ ਪਏ ਕਰੀਏ, ਬਿਨਾਂ ਮਤਲਬ ਤੋਂ ਪਏ ਕਰੀਏ, ਸਾਨੂੰ ਕੋਈ ਸ਼ੱਕ ਨਹੀਂ ਹੈਗਾ। ਹਾਂ।
ਠੀਕ ਹੈ।
ਆਣੇ ਕਾਹਨੂੰ ਸੀ, ਇੰਨਾ ਚਿਰ ਪਤਾ ਲੱਗ ਹੀ ਜਾਂਦਾ, ਬੱਚੇ ਨੂੰ ਵੀ ਲੱਗ ਜਾਂਦਾ ਵੀ ਡਾਕਟਰ ਮੇਰੇ ਨਾਲ ਵੀ ਉਹ ਕਰਦਾ ਵੀ ਹਾਂ ਕੋਈ ਗਲਤ ਬੋਲਦਾ ਜਾਂ ਕੋਈ ਲਾਗ ਡਾਟ ਰੱਖਦਾ, ਵੀ ਫਿਰ ਆਪਾਂ ਬੱਚੇ ਨੂੰ ਲਾਣਾ ਹੀ ਕਾਹਨੂੰ ਸੀਗਾ ਉੱਥੇ।
ਹੂੰ ਵੀ 2 ਕੁ ਸਾਲ ਹੋ ਗਏ ਸੀ ਗੁੜੀਆ ਨੂੰ ਉੱਥੇ ਕੰਮ ਕਰਦੇ।
ਹਾਂਜੀ ਹਾਂ, 2 ਸਾਲ ਦੇ ਲਗਭਗ।
ਗੁੜੀਆ ਦਾ ਨਾਮ ਕੀ ਦੱਸਿਆ ਤੁਸੀਂ?
ਹਾਂ, ਮਨਦੀਪ ਕੌਰ ਜੀ।
ਮਨਦੀਪ ਕੌਰ। ਠੀਕ ਹੈ।
ਹਾਂਜੀ ਹਾਂਜੀ।
ਜੀ ਭਾਜੀ, ਤੁਹਾਡਾ ਨਾਮ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਕੀ ਲੱਗ ਕੀ ਰਿਹਾ ਜੀ ਜਿਹੜੀ ਇਹ ਬੇਟੀ ਦੀ ਮੌਤ ਹੋਈ ਹੈ ਜੀ?
ਨਹੀਂ ਜੀ, ਸਾਨੂੰ ਤਾਂ ਕੋਈ ਨਹੀਂ ਇਹੋ ਜਿਹਾ ਲੱਗ ਰਿਹਾ ਵੀ ਕੋਈ ਬਿਨਾਂ ਮਤਲਬ ਤੋਂ ਕੋਈ ਡਾਕਟਰ ਨੇ ਪਰੇਸ਼ਾਨ ਕੀਤਾ ਹੋਵੇ ਜਾਂ ਕੋਈ। ਸਾਨੂੰ ਤਾਂ ਇਹ ਹੈ ਵੀ ਸਾਡੀ ਬੱਚੀ ਨੂੰ ਕੁਦਰਤੀ ਅਚਾਨਕ ਜਿਵੇਂ ਅਟੈਕ ਹੋ ਜਾਂਦਾ, ਅੱਜ ਕੱਲ੍ਹ ਬਿਮਾਰੀਆਂ ਚੱਲੀਆਂ ਹੋਈਆਂ ਨਵੀਆਂ ਨਵੀਆਂ। ਹਾਂ, ਇੱਦਾਂ ਦਾ ਕੋਈ ਕੇਸ ਹੈ, ਕੋਈ ਹੋਰ ਕੋਈ ਨਹੀਂ। ਕੱਲ੍ਹ ਆਏ ਨੇ ਪਟਿਆਲੇ ਤੋਂ, ਉਹਨਾਂ ਦਾ ਪ੍ਰੋਗਰਾਮ ਸੀ, ਉੱਥੇ ਅਟੈਂਡ ਕਰਕੇ ਠੀਕ ਠਾਕ ਸੀ ਬਿਲਕੁਲ।
ਡਿਊਟੀ ਤਾਂ ਜੀ 6 ਵਜੇ ਮੈਨੂੰ ਫੋਨ ਕੀਤਾ, ਡੈਡੀ ਮੈਂ ਆ ਗਈ ਹਾਂ।
ਹਾਂਜੀ।
ਮੈਂ ਠੀਕ ਹੈ।
ਠੀਕ।
ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈ ਜਿਹੜੀ।
ਫੋਨ ਤਾਂ ਡੇਲੀ ਉਹਨੂੰ ਮੈਂ ਕਿਹਾ ਫੋਨ ਜਦੋਂ।